ਸਤਿ ਸ਼੍ਰੀ ਅਕਾਲ, ਦਾ Tv nri ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰ ਸਕਦਾ। ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਪੈਦਾ ਹੋ ਸਕਦੀ ਹੈ, ਜਿੱਥੇ ਕਿ ਬੀਤੇ ਦਿਨ ਖਰੜ ਹਲਕੇ ਨੂੰ ਲੈ ਕੇ ਜਿਹੜਾ ਐਮਐਲਏ ਉੱਥੋਂ ਅਨਮੋਲ ਗਗਨ ਮਾਨ ਹੋਣਾ ਦੇ ਵੱਲੋਂ ਇੱਕ ਅਸਤੀਫਾ ਦੇ ਕੇ ਵੱਡਾ ਸਿਆਸੀ ਧਮਾਕਾ ਕੀਤਾ ਸੀ, ਪਰ ਇਸ ਸਭ ਦੇ ਵਿਚਾਲੇ ਜਿੱਥੇ ਤਰਨ ਤਾਰਨ ਦੇ ਵਿੱਚ ਵੀ ਜਿਹੜੀ ਜ਼ਿਮਨੀ ਚੋਣ ਆ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੱਲੋਂ ਡਿਕਲੇਅਰ ਕੀਤੀ ਹੋਈ ਆ ਕਿ ਜਿਹੜੀ ਇਲੈ- ਜਿਹੜੀ ਜ਼ਿਮਨੀ ਚੋਣ ਕਰਵਾਈ ਜਾਵੇ, ਪਰ ਇਸ ਸਭ ਦੇ ਵਿਚਾਲੇ ਅਕਾਲੀ ਦਲ ਨੂੰ ਕੁਝ ਦਿਨ ਪਹਿਲਾਂ ਤਰਨ ਤਾਰਨ ਦੇ ਵਿੱਚ ਵੱਡਾ ਝਟਕਾ ਲੱਗਿਆ ਸੀ। ਸਾਬਕਾ ਵਿਧਾਇਕ, ਕਈ ਵਾਰ ਦੇ ਅਕਾਲੀ ਦਲ ਦੇ ਸਾਬਕਾ ਵਿਧਾਇਕ ਸੀਨੀਅਰ ਲੀਡਰ ਹਰਮੀਤ ਸਿੰਘ ਸੰਧੂ ਜਿਹੜਾ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲੈਂਦੇ ਨੇ, ਪਰ ਇਸ ਤੋਂ ਬਹੁਤ ਬਹੁਤ ਵੱਡੇ ਇਲਜ਼ਾਮ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਉੱਪਰ ਲਗਾਉਂਦੇ ਨੇ ਕਿ ਜਿਹੜੀ ਉੱਪਰ ਉਸ ਤਰੀਕੇ ਸੁਣਵਾਈ ਨਹੀਂ ਹੁੰਦੀ। ਪਰ ਉਸ ਤੋਂ ਬਾਅਦ ਅੱਜ ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਦੇ ਵਿੱਚ ਵੱਡਾ ਸਿਆਸੀ ਧਮਾਕਾ ਕਰਨ ਜਾ ਰਿਹਾ, ਜਿੱਥੇ ਕਿ ਅੱਜ ਤਰਨਤਾਰਨ ਦੇ ਝਬਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਬਹੁਤ ਵੱਡੀ ਮਹਾ ਰੈਲੀ ਹੋਣ ਜਾ ਰਹੀ ਹੈ। ਇਸ ਮਹਾ ਰੈਲੀ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਇੱਕ ਸਿਆਸੀ ਧਮਾਕਾ ਕਰਕੇ ਤਰਨਤਾਰਨ ਦਾ ਇੱਕ ਸਭ ਤੋਂ ਵੱਡਾ ਆਜ਼ਾਦ ਰਾਜਨੀਤਿਕ ਪਾਵਰ ਰੱਖਣ ਵਾਲਾ ਗਰੁੱਪ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦਾ, ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦੇ ਸਕਦਾ, ਜਾਣੀ ਕਿ ਜੋ ਤਰਨਤਾਰਨ ਦੀ ਜ਼ਿਮਨੀ ਚੋਣ ਹੋਣੀ ਆ ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੀ ਪਾਵਰ ਦਿਖਾ ਸਕਦਾ, ਜਾਂ ਫਿਰ ਸੁਖਬੀਰ ਸਿੰਘ ਬਾਦਲ ਇਹ ਕਹਿ ਸਕਦੇ ਆ ਕਿ ਅੱਜ ਆਪਣੀ ਪਾਵਰ ਦਿਖਾ ਸਕਦੇ ਨੇ ਕਿ ਕਿਸ ਤਰੀਕੇ ਉਹ ਜਿਹੜੀ ਰਾਜਨੀਤਿਕ ਧਿਰਾਂ ਨੂੰ ਭਾਵੇਂ ਆਜ਼ਾਦ ਹੋਣ ਜਾਂ ਕਿਸੇ ਧਿਰ ਨਾਲ ਕਿ ਆਪਣੇ ਅਕਾਲੀ ਦਲ ਦੇ ਵਿੱਚ ਕਿਸ ਤਰੀਕੇ ਸ਼ਾਮਲ ਕਰਦੇ ਨੇ। ਤਾਂ ਅੱਜ ਬਹੁਤ ਵੱਡੀ ਇੱਕ ਮਹਾ ਰੈਲੀ ਕਹਿ ਸਕਦੇ ਹਾਂ ਤਰਨਤਾਰਨ ਦੇ ਝਬਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹੋਣ ਜਾ ਰਹੀ ਹੈ। ਹਾਲਾਂਕਿ ਜਿਹੜੀਆਂ ਇਹ ਸਿਆਸੀ ਰੈਲੀਆਂ ਹੋਣ ਜਾ ਰਹੀਆਂ ਨੇ ਸਾਰੀਆਂ ਜ਼ਿਮਨੀ ਚੋਣ ਨੂੰ ਲੈ ਕੇ ਹੋਣ ਜਾ ਰਹੀਆਂ ਨੇ, ਤਾਂ ਜ਼ਿਮਨੀ ਚੋਣ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਡਾ ਸਿਆਸੀ ਧਮਾਕਾ ਕਰ ਸਕਦਾ, ਜਿਸ ਦੇ ਵਿੱਚ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੱਜ ਇੱਕ ਸਭ ਤੋਂ ਵੱਡੇ ਰਾਜਨੀਤਿਕ ਪਾਵਰ ਰੱਖਣ ਵਾਲੇ ਆਜ਼ਾਦ ਗਰੁੱਪ ਨੂੰ, ਤਰਨਤਾਰਨ ਦੇ ਉਸ ਹਲਕੇ ਦੇ ਆਜ਼ਾਦ ਗਰੁੱਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਵਾਇਆ ਜਾ ਸਕਦਾ। ਸੂਤਰਾਂ ਹਵਾਲੇ ਤੋਂ ਖਬਰ ਇਸ ਤਰੀਕੇ ਵੀ ਹੈ ਕਿ ਉਸੇ ਕਿਸੇ ਰਾਜਨੀਤਿਕ ਗਰੁੱਪ ਦੇ ਲੀਡਰ ਨੂੰ ਜਿਹੜੀ ਟਿਕਟ ਆ ਉਹ ਵੀ ਦਿੱਤੀ ਜਾ ਸਕਦੀ ਆ। ਹਾਲਾਂਕਿ ਦੂਜੇ ਪਾਸੇ ਇਹ ਵੀ ਦੇਖਣਾ ਹੋਵੇਗਾ ਕਿ ਜਿਹੜੇ ਹਰਮੀਤ ਸਿੰਘ ਸੰਧੂ ਨੇ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ, ਕੀ ਉਹ ਜ਼ਿਮਨੀ ਚੋਣ ਦੇ ਸੱਤਾ ਧਿਰ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਕੈਂਡੀਡੇਟ ਹੋ ਸਕਦੇ ਨੇ? ਮੁਕਾਬਲਾ ਕਿਸ ਤਰੀਕੇ ਹੋਵੇਗਾ, ਆਉਣ ਵਾਲਾ ਸਮਾਂ ਬਹੁਤ ਕੁਝ ਦੱਸੇਗਾ। ਪਰ ਅੱਜ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡਾ ਸਿਆਸੀ ਧਮਾਕਾ ਤਰਨਤਾਰਨ ਦੇ ਵਿੱਚ ਕਰ ਰਿਹਾ। ਝਬਾਲ ਦੇ ਵਿੱਚ ਵੱਡੀ ਰੈਲੀ ਦੇ ਵਿੱਚ ਉਸ ਹਲਕੇ ਦੇ ਸਭ ਤੋਂ ਵੱਡੇ ਆਜ਼ਾਦ ਰਾਜਨੀਤਿਕ ਗਰੁੱਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ।